ਹਾਂਜੀ ਮਿੱਤਰੋ, ਬਾਰਾਂ ਕੁ ਵੱਜ ਗਏ ਰਾਤ ਦੇ ਤੇ ਫਾਈਨਲੀ ਹੁਣ ਰੈਡੀ ਹੋ ਗਿਆ, ਮਤਲਬ ਸਾਰਾ ਕੁਝ ਦਿਖਾ ਦੇ ਕਰਾਂ। ਟਰੈਕਟਰ ਤਿਆਰ ਆ। ਕਿਆ ਓਏ, ਕੈਸਾ ਲੱਗ ਰਹਾ ਹੈ ਆਪਕੋ?
ਬਹੁਤ ਅੱਛਾ।
ਕੀ ਹੋ ਗਿਆ? ਉਹ ਜੋ ਟੋਏ ਚ ਡਿੱਗੇ, ਪਰ ਉਹ ਟੋਏ ਚ ਵੀ ਨਹੀਂ ਹੈਗਾ ਯਾਰ। ਬਾਲੇ ਸੋਹਣੇ ਲੱਗਦੇ ਹੋ, ਬਹੁਤ ਵਧੀਆ। ਦਮਾਲਾ ਬੰਨਿਆ ਕਰੋ ਸਾਰੇ ਜਣੇ।
ਆਪਣੇ ਚੈਨਲ ਨੂੰ।
ਹਾਂਜੀ ਗਾਇਸ ਵੀਰੇ, ਕੀ ਹਾਲ ਚਾਲ ਨੇ? ਤੇ ਬਲੌਗ ਦੀਆਂ ਹੁੰਦੀਆਂ ਨੇ ਸ਼ੁਰੂਆਤਾਂ ਤੇ ਨਾਲ ਆਪਣੇ ਖੁਸ਼ੀ ਹੈ।
ਵਧੀਆ ਬਈ, ਸਤਿ ਸ੍ਰੀ ਅਕਾਲ।
ਖੁਸ਼ੀ ਨੇ ਇਸ ਵਾਰ ਕਹਿੰਦੇ Anadpur ਸਾਹਿਬ ਆਪਦਾ ਟਰੈਕਟਰ ਲੈ ਕੇ ਜਾਣਾ ਤੇ ਅੱਜ ਆਪਾਂ ਨੇ ਲੈ ਕੇ ਆਉਣਾ ਸੌ ਪਲੱਸ, ਤੇ ਆਪਾਂ ਨੇ ਕਹਿੰਦੇ ਅੱਜ ਟਰੈਕਟਰ ਲੈਣ ਜਾਣਾ ਤੇ ਤਿਆਰੀਆਂ ਪੂਰੀਆਂ ਨੇ ਤੇ ਜਾਣ ਲੱਗ ਰਹੇ ਆ।
ਸੌ ਪਲੱਸ ਕਰਾਇਆ ਬਈ ਉਹ।
ਤੇ ਹੁਣ ਆਪਾਂ ਇਦੋਂ ਬਾਅਦ ਚ ਜਾਂਦੇ ਆ ਗੱਡੀ 'ਚ, ਠੀਕ ਹੈ?
ਹਾਂ, ਮੈਂ ਤਾਂ ਸਾਢੇ ਅੱਠ ਵਜੇ ਰਿਪੋਰਟ ਕਰਦਾ।
ਤੇ
ਕੰਮ ਉਹ ਕਾਮਲਾ ਹੀ ਆ, ਪੁੱਛਦਾ ਲੈਂਦਾ ਇੱਕ ਵਾਰ।
ਹਾਂ ਮਿੱਤਰ ਪਿਆਰ, ਹੁਣ ਗੱਡੀ ਦੇ ਵਿੱਚ ਸਾਰੀ ਗੈਂਗ ਬੈਂਗ ਬੈਠ ਗਈ ਹੈ ਤੇ ਹੁਣ ਚੱਲਿਆਂਗੇ ਰਤੀਏ
ਟਾਈਮ ਕੀ ਹੋ ਗਿਆ?
ਮੈਨੂੰ ਤਾਂ
ਟਰੈਕਟਰ ਲੈਣ।
ਟਰੈਕਟਰ ਲੈਣ। ਟਰੈਕਟਰ ਇੱਕ ਸੌ ਵੀਹ ਪਲੱਸ।
ਕੱਟ ਦੇ, ਕੱਟ ਦੇ ਬਸ।
ਟਾਈਮ ਕੀ ਹੋ ਗਿਆ?
ਕਿਵੇਂ ਕਰਤਾ?
ਚੱਲ ਆ ਹੁਣ ਬੋਲ ਪੋ।
ਲੈ ਵੀ ਬਾਬੇ, ਚੱਲ ਪਿਆ ਰਤੀਏ। ਅੱਜ ਯਾਰ ਮਿੱਤਰ ਹੋਏ ਨੇ ਇਕੱਠੇ, ਅੱਜ ਲਿਆਉਣਗੇ ਇਹਦਾ ਟਰੈਕਟਰ ਆ ਮੋਢੇ ਦਾ ਕਹਿੰਦੇ। ਇਹ ਸਾਡਾ ਸ਼ਰੀਫ ਮੁੰਡਾ ਹੈ ਜਗਰੂਪ ਬਾਠ ਤੋਂ ਕਹਿੰਦੇ ਇਹ ਉਹ ਕਰਤਾ ਰੋਮਾਂਟਿਕ ਮੂਡ ਚ।
ਜਗਰੂਪ ਬਾਠ।
ਹੁਣ ਇਹਦੀ ਸਹੇਲੀ ਦੁਬਾਰੇ ਵਾਪਸ ਆ ਗਈ ਬਾਬਿਓ। ਇਹ ਹੁਣ ਸਰਾ ਕਰਾ ਦੇਣਾ। ਬਹੁਤ ਪਕਾਈ ਮਾਰਦੇ ਨੇ ਮੁੰਡੇ।
ਰੀਲ ਜੀ ਪਾ ਕੇ ਨਾ ਦੇਖੀਏ ਦਿਲ ਟੁੱਟ ਫੌਜੀ।
ਆ ਫੌਜੀ ਆਪਣਾ ਮਿੱਤਰ ਖਾਸ ਬਲੌਗਰ
ਸੱਭਿਆਚਾਰਕ
ਫੌਜੀ
ਹੈ,
ਸੱਭਿਆਚਾਰਕ ਵਲੋਗਾਂ ਦੇ
ਉਹਦੇ ਰੀਲ ਜੀ ਪਾ ਕੇ ਨਾ ਦੇਖੀ, ਆਪਾਂ ਵੀ ਲਾ ਦਾਂਗੇ ਦਿਲ ਟੁੱਟੇ ਵਾਲਾ ਕੋਈ।
ਸੱਭਿਆਚਾਰਕ। ਦਿਲ ਟੁੱਟੇ ਹੁੰਦਾ ਹੈ।
ਹਾਂ ਪਾਵਾਂਗੇ ਰੀਲ,
ਪਾਵਾਂਗੇ, ਲੈ ਉਹ ਤੇਰੇ
ਹਾਂ ਬਾਈ, ਇੱਕ ਕਲਿੱਪ
ਉਹਦਾ ਪਾਵਾਂਗੇ ਜਗਰੂਪ ਬਾਟ ਦੀ ਵੀ ਵੀਡੀਓ।
ਜੇ ਤੂੰ ਛੁੱਟੀ ਵਗ ਗਿਆ ਉਹ ਤੋਂ ਬਾਅਦ ਪਾਵਾਂਗੇ।
ਬਾਬਿਓ ਐਡ ਕਰਾਂਗੇ।
ਸਾਡਾ ਜਗਰੂਪ ਬਾਟ, ਸਾਡਾ ਜਗਰੂਪ ਬਾਟ।
ਹਾਂ, ਕਲਿੱਪ ਮੇਰੇ ਨਾਲ ਪਈ ਆ ਜਗਰੂਪ ਬਾਠ ਦੀ, ਐਡ ਕਰਾਂਗੇ ਬਾਬਿਓ ਕਲਿੱਪ।
ਆ ਗਈਆਂ ਟੇਡੀਆਂ ਬੱਸਾਂ ਮਿੱਤਰੋ। ਇਹ ਮੂਹਰੋਂ ਜਾਂਦੀ ਹੈਗੀ ਕਹਿੰਦੇ ਜਾਖਲ ਵੱਲ ਨੂੰ,
ਚਲੋ ਰਤੀਆ ਕਹਿੰਦੇ ਪਿਛਵਾੜਾ।
ਇਧਰਲੇ ਪਾਸੋਂ ਪਿਛਵਾੜਾ ਰਤੀਏ ਕਣੀ ਇਹਦਾ, ਮਗਰ ਬਰਨਾਲਾ ਲਿਖਿਆ ਪਿਆ। ਟੇਢੀ ਕਿੱਡੀ ਬੱਸ ਹੈ। ਪਾਸੇ ਹੋਲੀਆਂ ਸਟਾਰਟ ਹੋ ਗਈਆਂ ਮਿੱਤਰੋ ਜਾਖਲ 'ਚ, ਪਤਾ ਨਹੀਂ ਕਾਹਦੀਆਂ ਹੋਲੀਆਂ ਨੇ। ਉਹਦਾ ਮੈਨੂੰ ਬਾਂਸਲ ਉਹਦਾ ਪੈਟਰੋਲ ਪੰਪ ਵਾਲਾ ਲੱਗਦਾ ਉਹ। ਉਹਦੇ
ਪਤਾ ਨੀ ਕਿਹੜਾ।
ਆਪਣੇ ਪਿੰਡ ਵਾਲੇ ਦਾ ਪੰਪ ਹੈ, ਉਹਦਾ ਭਾਈ ਨਹੀਂ ਹੈਗਾ ਦੂਜਾ, ਉਹਦੇ ਵਰਗਾ ਲੱਗਦਾ। ਆਪਾਂ ਨੇ ਗੱਡੀ 'ਚ ਚਾੜਤਾ ਤੇ ਇਹ ਇਹ ਬਾਈ ਚੱਲਿਆ।
ਚੱਲੇ ਬਾਏ।
ਇਹ ਇਸ ਵਾਰ ਅਨੰਦਪੁਰ ਨਹੀਂ ਜਾ ਸਕਦਾ, next time better luck.
Next time ਆਪਾਂ ਸਰਹੰਦ ਚੱਲਾਂਗੇ, ਸਰਹੰਦ।
ਇੱਕ ਸੌ ਵੀਹ ਪਲੱਸ ਤੈਨੂੰ ਵੀਡੀਓ ਭੇਜਾਂਗੇ।
ਸੌ ਵੀਹ ਪਲੱਸ ਜਾਣਾ ਬਈ।
ਆਏ ਹਾਏ, ਉਹ ਜਮੀ ਦੇਰ ਤੋਂ ਪੈਂਦੀ ਆ ਤੇਰੀ ਤਾਂ, ਅਰਜੈਂਟ ਲੋਏ ਲੱਗਦਾ ਤੇ ਆਦੀ ਗੱਡੀ 'ਚ। ਚੱਲ ਠੀਕ ਹੈ, ਆ ਓਕੇ ਗਾਇਸ ਵੀਰੇ, ਚਲੋ ਹੁਣ ਮਿਲਦੇ ਆ ਰਤੀਏ। ਹੈਪੀ ਬਾ ਟਰੈਕਟਰ ਦਾ ਜੰਮਣ ਦੇਣਾ ਓਏ।
ਜਨਮ ਦਿਨ ਮਨਾ ਰਹੇ ਗੱਭਰੂ। ਏ ਹਾਲੇਲੂਇਆ। ਉਹ ਤਾਂ ਕਹਿੰਦਾ ਕੱਲ ਨੂੰ ਲੈ ਲਿਓ ਟਰੈਕਟਰ।
ਇਹਨੂੰ ਬੰਦ ਕਰ ਲੈ, ਟਾਕੀ
ਚੱਲ ਫਿਰ ਚੱਲੀਏ,
ਕੱਲ ਨੂੰ ਕੀ ਭੈਣ ਦਾ ਯਾਰ, ਕੱਲ ਨੂੰ ਕੀ ਕਰਨਾ?
ਬੰਦ ਕਰ ਲੈ, ਟਾਕੀ ਬੰਦ ਕਰ ਲੈ।
ਚਲੋ ਚੱਲੀਏ ਯਾਰ, ਪਿੰਡ ਚੱਲੀਏ। ਪਿੰਡ ਚਲੋ,
ਅੱਖਾਂ 'ਚ ਹੰਝੂ ਆ ਗਏ ਓਏ, ਦਿਲ ਟੁੱਟ ਗਿਆ ਮੇਰਾ, ਮੈਂ ਮਰੀ ਜਾਊਂ।
ਚੱਲੀਏ ਫਿਰ ਪਿੰਡ।
ਓਹੋ ਆਈਆਂ
ਓਮਫੋ ਤੇਰੀ ਭੈਣ ਨੂੰ ਬਾਬੇ।
ਪੇਸਟੀ ਤਾਂ ਤੇਰਾ ਭਾਈ ਖਾਏਗਾ।
ਤੂੰ ਨਾ ਖਾਈ ਚੌਰਿਆ, ਤੇਰੇ ਮੁੱਕੀਆਂ ਪੈਣਗੀਆਂ।
ਖਾਵਾਂਗੇ ਜੀ, ਇਹਦੇ ਵਿੱਚ ਕਿਹੜਾ ਹੁੰਦਾ?
ਕੀ ਸ਼ੂਗਰ ਹੂੰ ਕਹੂਗਾ ਮੇਰਾ ਬੰਦ ਕਰਤਾ ਸਾਰਾ।
ਸ਼ੂਗਰ ਨਹੀਂ ਹੁੰਦਾ ਇਹ 'ਚ। ਓਏ ਆਹ ਖਾ ਲੋ, ਚੱਕੋ।
ਪਰੇਸਟੀਆਂ ਖਾ ਲੋ।
ਉਹ ਕਿੱਥੇ ਨੇ? ਸਿੱਧੀਆਂ ਹੀ ਨਹੀਂ ਦੇਦਾ, ਕੱਪ ਜੀ ਲਿਆਇਆ ਇਹ।
ਹਾਲਾ।
ਖਾਣ ਦੀ ਅਕਲ ਵੀ ਨਹੀਂ ਹੈਗੀ, ਕੁੜੀ ਜਾਂਦੇ ਖਾਣ ਲੱਗ ਜਾਂਦੇ ਨੇ। ਇਹਨੂੰ ਖਾਣ ਦੀ ਅਕਲ ਦੇਖੋ ਬਈ, ਨੱਕ ਵੀ ਲਵੇਟ ਰੱਖਣਾ, ਹੱਥਾਂ 'ਚ ਦੋਨੋਂ ਰੱਖੀ ਆ। ਆਹ ਦੇ ਹੁਣ ਕਿਉਂ ਲਗਾਉਣਾ? ਮੂੰਹ ਦਿਖਾਉਣ ਜੋਗੇ ਨਹੀਂ ਬਈ, ਖਾਣ ਦੀ ਅਕਲ ਨਹੀਂ ਆਂਦੀ, ਪਹਿਲਾਂ ਖਾ ਜੂੰਗਾ।
ਭੈਣ ਜੋ ਕੋਲ ਦੱਲੇ ਬੰਦੇ ਜਿੰਮ ਲਾ ਜਿੰਮ ਲਾ ਕੇ ਕਹਿੰਦੇ ਅਸੀਂ ਖਾਂਦੇ ਆ, ਖਾਂਦੇ ਨਹੀਂ ਆ ਜੇ ਕੁਛ।
ਆ ਦੇਖੋ ਬਾਈ, ਵੀਡੀਓ ਬਣਾਉਣੀ ਯਾਰ।
ਹਾਂ ਆਏ ਸਕੂਲ 'ਚ ਹੋਲੀ ਖੇਡ ਕੇ ਆਏ ਹਾਂ ਸਕੂਲ 'ਚ।
ਹੈਲੋ ਜੀ। ਹੋਰ ਸਕੂਲ ਹੋਲੀ ਬਣੀ ਹੈ। ਆ ਸੀ ਵੀ ਜੀ ਸੱਟ ਮਰਵਾ ਰੱਖੀ, ਦੇਖੋ ਜੀ ਹੋਲੀ ਖੜੀ ਹੈ।
ਆਏ ਸਕੂਲ 'ਚ ਨਹੀਂ ਗਿਆ ਕੁਛ ਕਿਸੇ ਨੇ?
ਹਾਂਜੀ, ਪੇਪਰ ਹੋਇਆ ਸੀ, ਪੇਪਰ ਹੋਇਆ ਸੀ, ਪੇਪਰ ਹੋਇਆ ਸੀ ਤੇ ਅੱਜ ਪੇਪਰ ਤੋਂ ਬਾਅਦ
ਸਕੂਲ 'ਚ ਨਹੀਂ ਗਿਆ? ਆਏ
ਆ ਗਿਆਨੀ ਘੰਟਾ ਯਾਰ।
ਖੇਡੀ ਹੈ ਜੀ।
ਬਾਲੇ ਸੋਹਣੇ ਲੱਗਦੇ ਹੋ, ਬਹੁਤ ਵਧੀਆ। ਦਮਾਲਾ ਬੰਨਿਆ ਕਰੋ ਸਾਰੇ ਜਣੇ।
ਓਕੇ, ਆ ਬੰਨਾਂਗੇ ਜੀ।
ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, MANI KALA ਉਨਾਹਠ ਗਿਆਰਾਂ YouTube ਤੇ।
ਠੀਕ ਹੈ ਜੀ, ਓਕੇ ਜੀ।
ਆਏ ਆਏ ਸਿਰਾ
ਫੈਨ ਫੋਲੋਇੰਗ ਬਹੁਤ ਆ ਆਪਣੀ।
ਤੇ ਹੁਣ ਤਾਂ ਕੁਛ ਨਹੀਂ ਹੁੰਦਾ।
ਡਾਊਨ ਸੀਲਿੰਗ ਹੋ ਗਈ ਓਏ। ਯੇ
ਡਾਊਨ ਸੀਲਿੰਗ ਤਾਂ ਹੋ ਗਈ, ਗਾਲ ਬਹੁਤ ਫੇਰੂ ਬਣਾ।
ਉਹ ਨਾ ਡਰ ਤੂੰ, ਬੁੜੇ ਨੂੰ ਤਾਂ ਅਸੀਂ ਕਹਿ ਦਾਂਗੇ ਵੀ ਦੱਸ ਸਾਡੇ ਵੱਲੋਂ ਵੀ।
ਵਾਕਰੀ ਉਹ ਕਰਕੇ
ਹੁਣ ਪਹੁੰਚ ਗਿਆ ਫਾਰਮਰ ਕਲਾਸ ਆਡੀਓ ਦੇ ਤੇ ਡੈਕ ਦਾ ਕੰਮ ਲੱਗ ਰਿਹਾ ਰਤੀ ਵਾਲੇ ਬਾਈ ਉਹਨਾਂ ਨੇ।
ਜੇ ਤੇਰੇ ਫਿੱਟ ਨਹੀਂ ਮੇਰੇ ਲਈ ਸਕੰਜਾ ਪਏਗਾ।
ਕਿਉਂ ਕਿਉਂ ਇਹ ਤਿਆਰ ਹੋ ਗਿਆ। ਹੇਠਾਂ ਲਵਾਏ ਹੋਏ ਨੇ ਸਪੀਕਰ ਬਾਈ ਉਹਨਾਂ ਦੇ, ਹੈਂਡਮੇਡ ਸਪੀਕਰ ਨੇਗੇ। ਬਾਅਦ ਤੁਸੀਂ ਨੇ ਸੁਣੇ ਲਈ ਹਲਕੀ ਫੁਲਕੀ। ਟਰੈਕਟਰ ਤਿਆਰ ਆ। क्या हुआ है? कैसा लग रहा है आपको?
ਬਹੁਤ ਅੱਛਾ ਐ ਲੱਗਦਾ ਵੀ ਹੁਣ ਘਰੇ ਜਾਏ ਤੇ ਜੁੱਤੀਆਂ ਪੈਣ ਗਈਆਂ।
ਉਹ ਚਲ ਐ ਰੂਹ ਤਾਂ ਖੁਸ਼ ਹੋ ਗਈ ਵੀ ਕੰਮ ਤਿਆਰ ਹੋ ਗਿਆ।
ਕਹਿੰਦੇ ਵੀ ਸਿਰਾ ਹੋ ਗਿਆ ਹੈ।
ਤੇ ਆ ਬਾਈ ਹੋਰਾਂ ਡੈਕ ਲਾਉਂਦੇ ਨੇਗੇ।
ਨਹੀਂ ਹਾਂ, ਨੈਸ਼ਨਲ ਵਾ
ਵਾਹ ਸਿਰਾ।
ਉਹ ਆਪ ਹੀ ਦੇਖਦਾ।
ਆ ਕੀ ਹੋ ਗਿਆ ਓਏ? ਕੀ ਹੋ ਗਿਆ ਇਹ? ਹੈ
ਪੈਪ ਲੀਕ ਹੋ ਗਈ।
ਉਹ ਲੀਕ ਹੋ ਰਹੀ ਆ ਉਹਦੀ, ਉੱਥੋਂ ਲੀਕ ਹੋ ਗਈ। ਕੋਈ ਕਰਦੇ ਆ ਬਾਕੀ ਰੈਡੀ ਹੋਣ ਤੋਂ ਬਾਅਦ ਅਸੀਂ ਜਿਹੜਾ ਸਾਰਾ ਸਿਸਟਮ ਲੱਗ ਗਿਆ ਫੇਰ ਦਿਖਾਵਾਂਗੇ ਮਿੱਤਰੋ। ਐਨੇ ਖਾਣੇ ਪੀਣੇ ਗੱਲਾਂ ਬਾਤਾਂ ਕਰਦੇ ਆ ਮਰਦ।
ਇਹ।
ਜਾਂ ਪੇ ਪਾਰਟੀ ਹੋ ਰਹੀ ਹੈ। ਕਿਉਂ ਸਵਾਦ ਆ ਬਈ?
ਇਹ ਡੈਕ ਵਾਲੇ ਬਾਈ ਵੱਲੋਂ
ਹਾਂ ਆ ਯਾਰ
ਉਹ ਦਿਖਾ ਕੇ ਆਰਮੀ।
ਨਾ
ਰੋਣਾ ਨਹੀਂ ਪਾਉਣਾ ਉਹਦੀ ਦੱਬ ਲਓ ਗੱਲ।
ਚਲੋ ਮੈਂ ਪਾਰਟੀ ਸ਼ਾਰਟੀ ਕਰਕੇ Final touch ਦਿਖਾਉਣਾ ਇਹ ਬਾਅਦ ਚ ਤੁਹਾਨੂੰ ਮਿੱਤਰੋ।
Army one man army, one man army.
ਬਾਕੀ ਸਾਰਾ ਪਿੰਡ ਚੁੱਪ ਕਰ ਜੂ।
ਹਾਂ।
ਹਾਂ ਇਹ
ਇਹਨੇ ਦਿਖਾਉਣੀ ਆ ਜਾ ਕੇ ਕਿਤੇ ਨਾ ਕਿਤੇ ਜਾ ਕੇ, ਇਹ ਦੱਸੂ ਜਾ ਕੇ ਵੀ ਲਿਖਿਆ ਹੁੰਦੇ ਸੀਗੇ।
ਚਲੋ।
ਔਰ ਫੌਜੀ
ਮੈਂ ਮਿੱਤਰੋ ਹੋਰ ਹੁੰਦਾ ਲੱਗਦਾ। ਕਿਹੜਾ ਗਾ ਟਮਾਟਰੀ ਬੱਸ ਆ ਗਈ। ਕੀ ਹੋ ਗਿਆ? ਉਹ ਜੋ ਟੋਏ ਚ ਡਿੱਗਿਆ, ਪਰ ਉਹ ਟੋਏ ਚ ਵੀ ਨਹੀਂ ਹੈਗਾ ਯਾਰ।
ਬਾਈ ਨਾ ਟਰਾਲੀ ਚ ਦੋਸਤ।
ਕੰਮ ਮੈਨੂੰ ਹੋਰ ਹੁੰਦਾ ਲੱਗਦਾ ਮਿੱਤਰ।
ਮੈਂ ਗੱਡੀ ਕਿੱਥੇ ਖੜਾਈ ਯਾਰ? ਐ ਟਰੈਕਟਰ ਬੜਾ ਖੜਾ ਹੋਇਆ ਯਾਰ। ਐਨੀ ਕੁ ਵਜਨ ਤੇ ਤਾਂ ਕੀ ਕਰੇ ਯਾਰ।
ਪਾਊਡਰ ਦੀਆਂ ਬੋਰੀਆਂ ਨੇ ਸਿੱਸੀ ਨੱਬੇ ਨੱਬੇ ਕਿਲੋ ਵਾਲੀਆਂ ਹੋਣਗੀਆਂ।
ਜਾ ਕੇ ਆਈਏ। ਜਾ ਗੁਰਜੋਤ, ਤੂੰ ਖੜਾ ਕੇ ਆ।
ਆਇਆ ਚੱਲ ਗਏ ਜੀ।
ਆ ਜਾ ਚੱਲ ਕੇ।
ਪਰ ਖੁਸ਼ੀ ਪੁਰਾਣੀ
ਆਜਾ ਫੌਜੀ, ਨਹੀਂ ਆਪਾਂ ਤੋਂ ਚੱਲਦੇ।
ਕਲੋਜ਼ ਜਾ ਕੇ ਦੇਖ ਕੇ ਆਉਣਾ ਮਿੱਤਰੋ।
ਆ ਜਾਗਾ ਉਹ ਤੋਂ ਬਾਅਦ।
ਕੋ ਬਾਈ ਸਵਾਦ ਲੈਣ ਦੇ ਮਾਰੇ ਲਵੇ ਜਾਂਦੇ ਸੀ ਤਾਂ ਬਾਈ ਸ਼ੁਕਰ ਹੈ
ਜਾਨ ਛੜਾਤੀ ਵਿਚਾਰੇ ਦੀ, ਔਖਾ ਹੋਣ
ਆਓ ਆਉਣਾ ਖੜਾ ਹੁੰਦਾ।
ਜਾਨ ਛੜਾ ਦੀ ਵੀ ਉਹਨੂੰ ਪਤਾ ਸੀ ਸਵਾਦ ਲੈਣਗੇ।
ਲੱਗ ਰਿਹਾ ਸੀ ਕਦੋਂ ਦਾ।
ਪਰਾਂ ਚੱਲ ਸਾਲਾ ਆਹ ਦੀ ਵੀ ਝੋਟਾ ਝੋਟਾ ਟਮਾਟਰੀ ਦਾ ਬਾਈ
ਕਿਉਂ ਸਵਾਦ ਕਾਦਾ ਕੀ ਝੋਟਾ
ਟਾਇਰ ਦੇਖ, ਟਾਇਰ ਦੇਖ ਤੂੰ ਟਰੈਕਟਰ ਦੇ ਕਿੰਨੇ ਦਬੇ ਹੋਏ ਨੇ।
ਹੈ। ਹਾਂ ਇਹਦਾ ਗੱਲ ਹੈ ਤੇਰਾ।
ਹਵਾ ਹੀ ਘਾਟਾ, ਹਵਾ ਹੀ ਘਾਟਾ ਪਰਾਂ ਵੀ ਦੱਬਿਆ ਹੋਇਆ।
ਉਹ ਪਰਲਾ ਵੀ ਦਬਿਆ ਪਿਆ ਬਾਜਣ ਦਾ ਦੇਖ ਕਿੰਨਾ ਹੈ।
ਪਰਾਂ ਵਾਲਾ ਵੀ ਉਨਾ ਹੀ ਦਬਿਆ ਹੋਇਆ। ਉਹ ਚੱਲ ਯਾਰ,
ਟਰਾਲੀ ਦੇ ਟਾਇਰ ਦੇਖ ਲੈ ਚੱਲ।
ਚੱਲ ਆਪਾਂ ਕਹਦੇ ਟਰੈਕਟਰ ਟਰਾਲੀਆਂ ਤੋਂ ਕੀ ਲੈਣਾ, ਆਪਣਾ ਤਾਂ ਆਹ ਖੜਿਆ
ਪਲਟੂ ਟਰਾਲੀ
ਟਰਾਲੀ ਪਾ ਕੇਰਲਾ ਦਾ ਮਿੱਟੀ ਦਾ ਮਿੱਟੀ।
ਨਾ ਆਏ ਧੱਕਾ ਯਾਰ। ਟੋਕਣ ਲਿਖਦੇ ਲਿਖਦੇ ਹੋਲੀ ਮਨਾਤੀ।
ਇੱਕ ਬਾਤੀ ਹੱਥ 'ਚ।
ਉਹ ਚੱਲ ਵੀ ਹੋਲੀ।
ਕਹਿੰਦੇ ਬਾਈ ਨੇ ਬੁਰਚ ਵੀ ਨਹੀਂ ਲਾਤਾ।
ਕਾਹਲ ਕਾਹਲ ਚ ਵੀ ਬੰਦਾ ਭੱਜੇ ਨਾ।
ਹੂੰ
ਉਹ ਤੇਰੇ ਓਏ, ਉਹ ਚਿੱਟੀ ਸ਼ਰਟ ਸੀ ਯਾਰ।
ਹੁਣ ਕੰਮ ਹੋਰ ਹੁੰਦਾ ਲੱਗਦਾ ਮੈਨੂੰ। ਹੁਣ ਤੇਰੇ ਤੇ ਵੀ ਪਾਊਗਾ।
ਓਏ ਆ ਕੀ ਕਰਤਾ? ਉਹ ਬਸ ਓਏ, ਬਹੁਤ
ਆਪਾਂ ਫੌਜੀ ਬਾਤ
ਓ ਬਸ ਹੁਣ ਬਾਅਦ ਦਿੱਤੀ ਨਾਸ ਮਾਰਦਾ ਸ਼ਰਟ ਤਾਂ ਓਏ।
ਇਹਦਾ ਕਰੀਮ ਜਿਹੀ ਵਾਲੀ ਲੱਗਦੀ ਆ ਵਾਸਨਾ ਆਈ ਓਏ, ਰੰਗ ਤਾਂ ਲੱਗਦਾ ਨਹੀਂ, ਸਵੀਟ ਜਿਹਾ ਲੱਗਦਾ ਕੰਮ ਹਨਾ। ਹੋ ਗਈ ਹੈਪੀ ਹੋਲੀ। ਕੱਪੜਾ ਇਹ ਪੂਰਾ ਵੱਡੇ ਬਲੌਗ ਚ ਆ ਗਏ ਤੁਸੀਂ।
ਇਹ ਹੁਣ ਥੋੜਾ ਜਿਹਾ ਨਾਨ ਵੈਜ ਹੋ ਜੀ, ਮੈਂ ਕਹਿ
ਚੋਬਰ ਦਬਦਾ ਕਿੱਥੇ ਐ ਤੇਰਾ? ਨਾ ਆਹ ਗਲਤ ਗੱਲ ਆ ਬਈ ਤੇਰੀ, ਅਗਲਾ ਹਾੜੇ ਕੱਢੀ ਜਾਂਦਾ, ਤੂੰ ਐ ਧੱਕਾ ਕਰਦਾ, ਪਾਉਣ ਨਹੀਂ ਦਿੰਦੇ, ਤੂੰ ਲੰਘ ਜਾ ਤਾਂ। ਪਹਿਲੇ ਸੀਗੇ ਕਹਿੰਦੇ ਅੱਜ ਕਹਿੰਦੇ ਡਰਾ ਨਿਕਲਣਾ ਤੇ ਡਰਾ ਦੀਆਂ ਪਰਚੀਆਂ ਬਣਾਉਣ ਲੱਗ ਨੇ, ਦਮ ਚੜ ਗਿਆ।
ਉਹ ਤੋਂ ਪੁੱਛਦਾ ਅੱਗੇ ਕਿਹਦਾ ਕਿੰਨਾ ਅੱਖਰ ਲਿਖਣਾ।
ਲਿਖਤੇ ਪੂਰੇ ਸੌ।
ਚਾਰ ਸੌ ਕਰਤਾ,
ਚਾਰ ਸੌ ਤੂੰ ਤਿੰਨ ਸੌ ਕਰਨਾ ਓਏ।
ਤਿੰਨ ਸੌ ਹੋ ਗਿਆ ਬਈ, ਤਿੰਨ ਸੌ ਵਾਲਾ ਕਰਤਾ ਮੈਂ।
ਤੁਸੀਂ ਹੋਰ ਨਾ ਜੱਬ ਕਰਦੀ ਕਿਤੇ।
ਤਿੰਨ ਸੌ ਨੰਬਰ ਲਿਖਤਾ ਬਸ ਓਏ।
ਹਾਂ,
ਦੋ ਸੌ ਨੜਿਨਵੇਂ ਲਿਖਣਾ।
ਮੈਂ ਦੋ ਸੌ ਨੜਿਨਵੇਂ ਕਰ।
ਹਾਂ, ਦੋ ਸੌ।
ਵੀ ਟਾਈਮ ਦੇ ਲੱਗ ਰਹੇ ਸੀਗੇ ਪਰਚੀਆਂ ਬਣਾਉਣ, ਹੁਣ ਡਰਾ ਡਰਾ ਨਿਕਲ ਲੱਗ।
ਨਾ ਠੀਕ ਹੈ ਗੱਲ ਬਈ,
ਤੇ ਹੁਣ ਲੱਕੀ ਡਰਾ ਕੱਢਾਂਗੇ ਤੇ ਦੱਸਾਂਗੇ ਵੀ ਕਿਹਨੂੰ ਕਿਹਨੂੰ ਕੀ ਨਿਕਲ ਗਿਆ। ਜੇ ਤਾਂ ਬੰਦਾ ਮੌਕੇ ਤੇ ਆ ਗਿਆ ਕੋਈ ਠੀਕ ਹੈ, ਨਹੀਂ ਬਾਕੀ ਕੱਲ ਨੂੰ ਤੇ ਹੋਰ ਬਾਈ ਹੋਰਾਂ ਦਾ ਦੇ ਦੇਣਗੇ ਤੇ ਆਪਾਂ ਟਰੈਕਟਰ ਲੈ ਕੇ ਪਿੰਡ ਨੂੰ ਹੋ ਜਾਣਾ ਤੇ ਪਿੰਡੋਂ ਜਾਣਾ ਸਿੱਧਾ Anadpur ਸਾਹਿਬ ਨੂੰ।
ਨਾ ਠੀਕ ਹੈ ਗੱਲ, ਠੀਕ ਹੈ ਜੀ,
ਹੂੰ
ਆਹ ਗੱਲ ਠੀਕ ਹੈ।
ਚਲੋ ਹੁਣ ਬਾਈ ਦੇ ਪੇਜ ਤੇ ਦੇਖ ਲਿਓ ਫਾਰਮ ਕਲਾਸ ਰਤੀ ਵਾਲੇ ਤੇ ਵੀ ਕਿਹਨੂੰ ਕਿਹਨੂੰ ਕੀ ਕੀ ਨਿਕਲਿਆ।
ਓਏ ਖਾਲੀ ਜਮਾ।
ਇਹ ਪਰਲੇ ਪਾਸੇ ਹੋ ਜਾਂਦੀਆਂ ਨੇ ਸੀਜ਼ਨ ਵਾਲੀਆਂ। ਮੈਨੂੰ ਐ ਦੀ ਮਾਂ ਬਾਈ ਇਹ ਐ ਸੂਪਸ ਬਣਾ ਲਾਂਗੇ, ਆਹ ਬੰਦੇ ਨੇ ਸੱਤਿਆਨਾਸ਼ ਕਰ ਰੱਖਾ ਮੇਰੀ ਡਾਈਟ ਦਾ।
ਮੈਂ ਇਹਨੂੰ ਕੁਛ ਨਹੀਂ ਕਿਹਾ, ਚਾਹੇ ਹੁਣੇ ਚਾਹ ਡੋਲ ਦੇ ਓਏ, ਹੁਣੇ ਚਾਹ ਡੋਲ ਦੇ।
ਇਹ ਇਹਨੇ ਚਾ ਐ ਅਗਲੇ ਨੇ ਚਾਹ ਬਣਾਤੀ ਹੈ ਯਾਰ, ਮੈਂ ਚਾਹ ਕਿਵੇਂ ਡੋਲਦਾ ਬੋਲਾ ਮੈਂ।
ਫੇਰ ਤੂੰ ਦੁੱਧ ਲੈਣ ਨੂੰ ਪੀਣਾਗਾ।
ਹਾਂ ਇਹ ਆਪ ਹੀ
ਬਾਈ ਤੁਹਾਡੀ ਆਈਡੀ ਦੱਸ ਦਿਓ, ਆਪਾਂ ਮੈਂਸ਼ਨ ਕਰ ਦੇਣੀ ਹੈ।
MANI KALA ਨਾਟਕ ਕਰਾਂ ਬਈ।
ਚੱਲ ਕੋਈ ਗੱਲ ਨੀ, ਤੂੰ ਬੋਲਤੀ ਮੈਂ ਭੁੱਲ ਗਿਆ।
ਆਏ ਹਾਏ ਆਹ ਬੰਦਾ ਤਾਂ ਬਾਈ ਕਾਲ ਆ। ਆਪਦਾ ਢਿੱਡ ਦੇਖਾਂ ਤਾਂ ਆਪਦਾ ਢਿੱਡ ਤਾਂ ਦਿਖਾ ਦੇ।
ਜ਼ੀਰੋ ਫੈਟ ਆ, ਜ਼ੀਰੋ ਫੈਟ ਆ।
ਜ਼ੀਰੋ ਫੈਟ, ਛਾਤੀ ਤਾਂ ਤੇਰੀ ਫਲੈਟ ਹੋ ਰਹੀ ਹੈਗੀ ਢਿੱਡ ਦੇ ਕਰਕੇ, ਐ ਲੱਗਦਾ ਮੈਂ ਪਹਾੜ ਹੋਵੇ ਢਿੱਡ ਦੀ ਥਾਂ ਤੇ। ਟਰੈਕਟਰ ਕਦੋਂ ਆਊਗਾ? ਕਿ ਮੈਂ ਤੈਨੂੰ ਬੇਚੈਨੀ ਜੀ ਹੋ ਰਹੀ ਹੈ ਵੀ ਛੇਤੀ ਕੰਮ ਨਿਬੜੇ, ਤੜਕੇ ਧਵਾਉਣਾ ਵੀ ਆ ਟਰੈਕਟਰ ਹੈ ਨਾ,
ਤੜਕੇ ਤਾਂ ਕਿੱਥੇ ਧਵਾਵਾਂ, ਘਰੀਂ ਧੋਣਾ ਪੈ ਜੂ ਮੈਨੂੰ ਲੱਗਦਾ।
ਕਰੀ ਧੋ ਲਾਂਗੇ। ਉਹ ਲਿਆ ਪ੍ਰੈਸ਼ਰ ਪ੍ਰੈਸ਼ਰ ਆ
ਕਹਿੰਦੇ ਕਿਹੜੀ ਤੋਂ ਦਿੱਤੀ? ਪਵਿੱਤਰ
ਪਵਿੱਤਰ ਤੋਂ ਮੰਗਾ ਲਾਂਗੇ ਫਿਰ ਪ੍ਰੈਸ਼ਰ। ਟਰੈਕਟਰ ਹੇਠ ਕਹਿੰਦਾ ਮੁੰਡਾ, ਕਹਿੰਦਾ ਐਲ ਈ ਡੀ ਲਵਾਉਣੀ ਆ ਹੁਣ, ਕਹਿੰਦਾ ਹੇਠਾਂ ਆਹੀ ਪੁਰਾਣੀ ਵਾਲੀ ਆਹ ਜਮਾ ਹੇਠਾਂ ਲਵਾ ਦਾਂਗੇ, ਪਹਿਲਾਂ ਤਾਂ ਲੱਗੀ ਹੋਈ ਆ ਉਰੇ, ਜਮਾ ਹੇਠਾਂ ਲਵਾ ਦਾਂਗੇ। ਲਿਜਾਨੇ ਵਰਕਸ਼ਾਪ ਤੇ ਇਹ ਲਵਾ ਕੇ ਤੇ ਉਸ ਤੋਂ ਬਾਅਦ ਪੱਲੇ ਵੀ ਤਿਆਰ ਹੋ ਗਏ, ਫਿਰ ਤੁਹਾਨੂੰ ਦੱਸ ਦਿਆਂਗੇ ਫਾਈਨਲ ਟੱਚ ਦਿੰਦੇ ਆ। ਤੇ ਬੰਦ ਤੇ ਆਹ ਲਵਾ ਲਈ ਹੇਠਾਂ ਤੇ ਹੁਣ ਚੱਲਦੇ ਆਂਗੇ ਵੀ ਪੱਲੇ ਪੁੱਲੇ ਲਵਾ ਕੇ ਹੁਣ ਤੁਰਦੇ ਆ ਪਿੰਡ ਨੂੰ। ਕਿਉਂ ਕਰੇ ਕਿੰਨੀਆਂ ਕੁ ਗਾਲਾਂ ਪੈ ਰਹੀਆਂ ਨੇ?
ਮੈਂ ਕਹਿੰਦਾ ਗਰਦ ਕੱਟ ਗਈ ਆ।
ਆ ਪਹਿਲਾਂ ਆ ਤਾਂ ਬਈ ਡਿਊਟੀ ਤੇ ਪਹੁੰਚ ਵੀ ਗਿਆ। ਅਸੀਂ ਐਸੇ ਡਿਊਟੀਆਂ ਤੇ ਅਸੀਂ ਡਿਊਟੀਆਂ ਤੇ ਖੜੇ ਆ।
ਉਸਤਾਦ ਹਾਂ, ਕੱਲ ਨੂੰ ਕੱਲ ਨੂੰ ਲੈ ਕੇ ਆਈਏ ਕੱਪੜੇ ਫਿਰ।
ਕਦੋਂ ਹੋਊਗਾ ਸਟਾਰਟ? ਕੱਲ ਨੂੰ ਲੈ ਆਵਾਂਗੇ ਕੱਪੜੇ, ਕੱਪੜੇ ਟੈਨਸ਼ਨ।
ਚੱਲ ਮੈਂ ਉਹਨੂੰ ਕਹਿ ਦਾਂ ਉਸਤਾਦ ਵਗ ਜਾ ਟਾਈਮ ਨਾਲ।
ਓਕੇ।
ਤੇ ਹਾਂਜੀ, ਹੁਣ ਆਪਾਂ ਆਏ ਹੋਏ ਸੀਗੇ ਵਰਕਸ਼ਾਪ ਤੇ, ਫਾਈਬਰ ਹੁੱਡ ਫਿੱਟ ਕਰਾਉਣ ਲੱਗ ਰਹੇ ਨੇਗੇ ਬਾਈ ਹੁਰੀ।
ਇਹਦੇ ਉਹ ਪਿਛਲੀਆਂ ਫੁੱਲੜੀਆਂ ਆਈਆਂ ਨੇ, ਉਹ ਆਪਾਂ ਕੱਟ ਦਾਂਗੇ।
ਬਾਹਰ ਕੱਢ, ਬਾਹਰ ਕੱਢ, ਉਧਰੋਂ ਬਾਹਰ ਕੱਢੋ।
ਜਿਹੜਾ ਅਗਲਾ ਡਿਜ਼ਾਈਨ ਇੱਕ ਤਾਂ ਗਲਾਈ ਵਾਲਾ ਤੇ
ਦੇਖੋ, ਮਿਊਜ਼ਿਕ ਸਿਸਟਮ ਹਜੇ ਚੱਲ ਰਿਹਾ, ਡਾਊਨ ਸੀਲਿੰਗ ਕਰਤੀ ਕੰਪਲੀਟ।
ਫੋਟੋ ਵਾਲਾ ਫਰੇਮ ਵਾਲਾ ਇਹ ਰੱਖ ਦਾਂਗੇ। ਠੀਕ ਹੈ, ਇਹਦੇ ਦਾ ਕੱਟਾ ਜੀ ਖਰਚਾ ਉਹ ਲੋਟ ਕਰ ਲੂ ਉੱਤੇ ਆਪਾਂ ਆਹ ਨਟ ਮਾਰ ਮੰਨ ਕੇ ਚੱਲ ਵੀ ਆਪਾਂ ਨੂੰ ਯਾਰ।
ਫਿੱਟ ਕਰਕੇ ਦਿਖਾਉਣੇ ਤੁਹਾਨੂੰ ਕਿੱਦਾਂ ਦੀ ਲੁੱਕ ਆਉਂਦੀ ਆ।
ਹਨੇਰਾ ਹੋ ਗਿਆ ਮਿੱਤਰੋ ਪੂਰਾ, ਤੇ ਕੰਮ ਵੀ ਆਲਮੋਸਟ ਹਨਾ ਪੂਰਾ ਪੂਰਾ ਬਸ।
ਹੋਣ ਵਾਲੀ ਆ ਬਸ, ਤਾਰਾਂ ਲਾਉਣ ਵਾਲੀਆਂ ਰਹਿ ਗਈਆਂ।
ਹੂੰ
ਛਾਤਰੀ ਵੀ ਹੋ ਗਈ ਡਨ, ਡਾਊਨ ਸੀਲਿੰਗ ਵੀ ਹੋ ਗਈ, ਬਾ ਓਕੇ ਆ ਲਗਭਗ ਸਾਰਾ।
ਹੂੰ ਬਸ ਹੁਣ ਤੁਹਾਨੂੰ ਲਾਸਟ ਟੱਚ ਦਿਖਾਵਾਂਗੇ।
ਆਹ ਪੱਲੇ ਵੀ ਦਿਖਾ ਦੇ ਕਦੇ, ਆਹ ਪੱਲੇ ਵੀ ਲਾਤੇ।
ਮਗਰਲੇ ਪੱਲੇ ਵੀ ਦਿਖਾਤੇ ਵੀ ਦਿਖਾਣੇ। ਖੁਸ਼ੀ ਕਿਉਂ, ਕਿੰਨਾ ਟਾਈਮ ਹੋ ਗਿਆ?
ਟਾਈਮ ਨੌ ਵੱਜ ਗਏ ਬਈ, ਇੱਕ ਵੱਜ ਜੂ ਘਰੇ ਵੜਦਿਆਂ ਨੂੰ, ਚਾਰ ਘੰਟਿਆਂ ਦਾ ਰਾਹ ਗਾ।
ਫਿਰ ਸਵੇਰੇ ਵੀ ਸਿੱਧਿਆਂ ਉੱਠਣਾ, ਧੋਣਾ ਟਰੈਕਟਰ,
ਸਵੇਰੇ ਬਈ, ਸਵੇਰੇ ਟਰੈਕਟਰ ਧੋਣਾ, ਟਰਾਲੀ ਤਿਆਰ ਕਰਨੀ ਆ, ਕੱਪੜੇ ਲੈ ਕੇ ਆਉਣੇ ਨੇ ਹਲੇ।
ਕੱਪੜੇ ਲੀੜੇ ਵਾਲੇ ਵੀ।
ਹੋਰ ਬਈ ਦਸ ਵਜੇ ਤੁਰਾਂਗੇ ਮੈਨੂੰ ਤਾਂ ਲੱਗਦਾ ਹੈਂ ਫੌਜੀ, ਦਸ ਵਜੇ ਤੁਰਾਂਗੇ ਮੈਨੂੰ ਲੱਗਦਾ।
ਇਹ ਗੱਲੋਂ ਤਾਂ ਚੱਲ ਮੈਂ ਠੀਕ ਨੇ, ਮੇਰੇ ਲਈ ਪਏ ਨੇ ਪੁਰਾਣੇ ਪੁਰਾਣੇ। ਹਾਂ ਦਾ ਪਿੱਛੋਂ ਮਤਲਬ ਫਰੰਟ ਤੋਂ ਹੋਰ ਚੀਜ਼ ਬਣਾ ਦੀ ਆ, ਫਿਰ ਬੈਕ ਤੋਂ ਦੱਸੋ ਕਿਵੇਂ ਵਧੀਆ ਲੱਗ ਰਿਹਾ।
ਘੋੜਾ ਉੱਡੂਗਾ।
ਤੇ ਇਹ ਤੋਂ ਬਾਅਦ ਹੁਣ ਜਿਹੜੇ ਮੂਹਰਲੇ ਪੱਲੇ ਪੁੱਲੇ ਲੱਗ ਗਏ, ਲਾਈਟ ਲੂਟ ਜਗਾ ਕੇ ਚੰਗੀ ਤਰ੍ਹਾਂ ਬੇਸ ਚਲਾ ਕੇ ਸਾਰਾ ਕੁਝ ਓਕੇ ਰਿਪੋਰਟਾਂ ਕਰਦਾ। ਫੇਰ ਦਿਖਾਉਣਾ ਤੁਹਾਨੂੰ ਲਾਸਟ ਫਾਈਨਲ ਟੱਚ।
ਗੱਡੀ ਚ ਲੈ ਜਾਂਦੇ ਧਰ ਕੇ ਦਿਖਾ ਦਾਂਗੇ ਅੱਜ ਇੱਥੇ ਚੱਕ ਜਾ ਕਰ ਘਰੇ ਆ ਕੇ।
ਤੇ ਲਾਸਟ ਕੰਮ ਰਹਿ ਗਿਆ ਬਸ ਪਲੇਅਰ ਜੜਨਾ, ਤੇ ਆਲ ਡਨ ਹੋ ਗਿਆ। ਤੇ ਇਹ ਤੋਂ ਬਾਅਦ ਤੁਹਾਨੂੰ ਲਾਈਟਿੰਗ ਫਾਈਟਿੰਗ ਚਲਾ ਕੇ ਸਾਰਾ ਕੁਝ ਦਿਖਾਵਾਂਗੇ। ਇੱਧਰ ਬਾਬਾ ਦੀਪ ਸਿੰਘ ਜੀ ਦੀ ਫੋਟੋ ਹੈ,
ਓਏ ਉਹ ਇਹਨੂੰ ਲਾ ਕੇ ਹੈਂਡ ਬ੍ਰੇਕ ਕਰਕੇ ਲੱਗ ਜਾਣਗੇ।
ਇਧਰਲੇ ਪਾਸੇ ਹਰੀ ਸਿੰਘ ਨਲੂਆ ਦੀ ਫੋਟੋ ਹੈ।
ਹਾਂਜੀ ਬਈ।
ਹੂੰ ਤੇ ਓਕੇ ਰਿਪੋਰਟਾਂ ਨੇ ਦੋ ਹੇਠਾਂ ਕੇ ਬੂਫਰ ਤੇ ਦੋ ਇੱਧਰ ਆ ਗਏ, ਬਾਕੀ ਉਹ ਉੱਪਰ ਲੱਗੇ ਹੋਏ ਨੇ, ਉੱਥੇ ਸਾਡਾ ਡਿਜ਼ਾਈਨ ਆ ਗਿਆ।
ਹੈਂਡ ਬ੍ਰੇਕ ਐ
ਕਿਹੜੇ ਕਿਹੜੀ ਫੋਟੋ ਹੈ ਇਹ?
ਹਾਂਜੀ ਮਿੱਤਰੋ, ਬਾਰਾਂ ਕੁ ਵੱਜ ਗਏ ਰਾਤ ਦੇ, ਤੇ ਫਾਈਨਲੀ ਹੁਣ ਰੈਡੀ ਹੋ ਗਿਆ, ਮਤਲਬ ਸਾਰਾ ਕੁਝ ਦਿਖਾ ਦੇ ਕਰਾਂ। ਦੇਖੋ ਪੈਂਦੀ ਆ ਦਹਿਸ਼ਤ ਪੂਰੀ।
ਤੂੰ ਨਾ ਲਈ ਚੰਗਾ ਪਲੇਟ।
ਦਿਖਾ ਦੇ ਲੈ,
ਨਾ ਮੈਂ ਇਹਨੂੰ ਕਹਿੰਦਾ ਲਾਈ ਨਾ।
ਚੈੱਕ ਕਰੋ ਮਿੱਤਰੋ।
ਲੈ ਭਈਆ,
ਆ ਬੈਕ ਸਾਈਡ ਹੈ ਇਹਦੀ। ਆ ਆ ਗਿਆ।
ਲੈ ਭਈਆ ਸਾਹਮਣੇ।
ਇੱਕ ਮਿੰਟ ਖੜਾ, ਸਵਿਚ ਲਾ ਲਾਂ ਫਿਰ ਮੈਂ ਤੇ ਪਲੇਟਾਂ ਲਾ ਕੇ ਨਾ।
ਤੇ ਫਾਈਨਲੀ ਕਹਿੰਦੇ ਟਰੈਕਟਰ ਤਾਂ ਰੈਡੀ ਹੋ ਗਿਆ। ਹੁਣ ਥੋੜੀਆਂ ਮੋਟੀਆਂ ਛੋਟੀਆਂ ਮੋਟੀਆਂ ਲਾਈਟਾਂ ਨੇ, ਉਹ ਕੱਲ ਨੂੰ ਲਵਾ ਲੈਣੀਆਂ ਨੇ, ਤੇ ਘਰੇ ਜਾ ਕੇ ਕੱਲ ਨੂੰ ਕਰਾਂਗੇ ਟਰਾਲੀ ਤਿਆਰ, ਫੇਰ ਤੁਰ ਜਾ ਕੇ ਕਰਾਂਗੇ, ਕੱਲ ਨੂੰ ਹੀ ਤੁਰਨਾ।
ਪਲੇਟਾਂ ਛੱਡ ਕੇ ਬਾਕੀ ਸਮਾਨ ਰੱਖ ਦੇ ਬਈ ਇਧਰੋਂ ਸਾਰਾ।
ਓਕੇ ਨਾ
ਬਾਕੀ ਰੂਹ ਖੁਸ਼ ਹੁੰਦੀ ਆ ਦੇਖ ਕੇ।
ਖਰਾ ਯਾਰ, ਸਟਾਰਟ ਕਰਕੇ ਛੱਡ ਦਾਂ।
ਹਾਂ
ਹੀਰਾ ਹੋ ਗਿਆ ਬਲਿੰਦ ਕਿਹੜਾ।
ਹਾਂ, ਮਾ ਹੁਣ ਮਿਲਦੇ ਆ ਤੜਕੇ। ਦੇਖੋ ਮਿੱਤਰੋ, ਹੋ ਗਿਆ ਤਿਆਰ। ਬਾਕੀ ਨੈਕਸਟ ਵਲੌਗ ਆ ਜਿਹੜਾ ਆਪਾਂ Anadpur ਸਾਹਿਬ ਤੋਂ ਆ ਕੇ ਪੂਰਾ ਵਧੀਆ ਪਰਫੈਕਟ ਵਲੌਗ ਬਣਾਵਾਂਗੇ। ਐਤਕੀ ਐਤਕੀ ਮਤਲਬ ਆਪਾਂ ਪੂਰੇ ਜ਼ੋਰ ਲਾਵਾਂਗੇ ਵੀ ਮਤਲਬ ਉਨੀ ਮਤਲਬ ਕਈ ਵਾਰੀ ਕਹਿੰਦੇ ਨੇ ਭੋਰਤੀ, ਇਸ ਵਾਰੀ ਆਪਾਂ ਜਿਹੜੇ ਪੂਰੇ ਸਹੀ ਜੈਨੂਅਨ ਵਲੌਗ ਬਣਾਇਆ ਕਰਾਂਗੇ। ਫਾਰਮਰ ਕਲਾਸ ਰਤੀਆ, ਤੁਸੀਂ ਬਾਈ ਹੋਰਾਂ ਦਾ ਨੰਬਰ ਵੀ ਉੱਪਰ ਨੋਟ ਕਰ ਸਕਦੇ ਹੋ, ਸਾਰਾ ਕੁਝ ਲਿਖਿਆ ਪਿਆ ਹੈਗਾ। ਮਨ ਮਨਪ੍ਰੀਤ ਸਿੰਘ, ਮਨਰੀਤ ਸਿੰਘ, ਫਾਰਮ ਕਲਾਸ ਰਤੀਆ। ਤੇ ਜੇ ਕਿਸੇ ਵੀ ਬਾਈ ਵੀ ਨੇ ਕਰਾਉਣਾ ਹੋਵੇ ਡਾਊਨ ਸੀਲਿੰਗ ਦਾ ਤੇ ਵੂਫਰਾਂ ਦਾ, ਮਤਲਬ ਇੱਕ ਨੰਬਰ ਹੈ। ਜੇ ਆਡੀਓ ਸੁਣਨੀ ਆ ਆਪਾਂ ਉਹ ਤੇ ਪਾ ਦਾਂਗੇ, ਆਪਣੇ ਜਿਹੜੇ ਇੰਸਟਾਗ੍ਰਾਮ ਹੈ ਉਹ ਤੇ ਪਾਏ ਹੋਊਗੀ। ਸੋ ਓਕੇ, ਧੰਨਵਾਦ ਜਿਹੜਾ ਨੇ ਇੱਥੇ ਤੱਕ ਬਲੌਗ ਦੇਖਿਆ। Thank you ਮਿੱਤਰੋ।